ਸਾਹਿਬ ਉੱਠ ਪੁੱਤ, ਚੱਲ ਚੱਲੀਏ ਸੈਰ ਕਰਨ। ਉੱਠ ਮੇਰਾ ਪੁੱਤ, ਸ਼ਾਬਾਸ਼। ਪਰਨਾ ਬਾਲਾਂ ਹੇਠਾਂ ਡਿੱਗ ਗਿਆ। ਲੈ ਕੇ ਆ ਜਾ, ਆ ਜਾ, ਆ ਜਾ,
ਹੋਰ ਅੱਧਾ ਘੰਟਾ ਹੋ ਗਿਆ ਮੈਨੂੰ।
ਲੈ ਬੂਟਾ ਫੜ। ਸੱਜਣੋ, ਸਵੇਰ ਦੀ ਸੈਰ ਕਰਨ ਜਾ ਰਹੇ ਆ ਤੇ ਬਹੁਤ ਮਤਲਬ ਸਾਹਿਬ ਨੂੰ ਵੀ ਸਾਲ ਮਗਰੋਂ ਹੀ ਸਵੇਰ ਦੀ ਸੈਰ ਸ਼ੁਰੂ ਹੋਈ ਆ। ਅੱਗੇ ਜਾਣੀ ਸ਼ਾਮ ਦੀ ਸੈਰ ਤਾਂ ਕਰਦਾ ਸੀਗਾ, ਸਵੇਰ ਦੀ ਸੈਰ ਜਿਹੜੀ ਹੈਗੀ ਆ ਪੂਰੇ ਸਾਲ ਮਗਰੋਂ ਸ਼ੁਰੂ ਹੋਈ ਆ। ਨਹੀਂ ਪੱਕਾ ਸਿਸਟਮ ਬਣਾਇਆ ਹੋਇਆ, ਭਾਵੇਂ ਸਿਆਲ ਹੋਣ ਭਾਵੇਂ ਗਰਮੀ ਆ, ਸੈਰ ਕਰਨੀ ਉਹ ਕਰਨੀ ਆ। ਅੱਠ ਦਸ ਕਿਲੋਮੀਟਰ ਬੰਦੇ ਨੂੰ ਜ਼ਰੂਰ ਤੁਰਨਾ ਚਾਹੀਦਾ, ਇਹ ਬਹੁਤ ਜਾਣੀ ਸਰੀਰਕ ਪੱਖੋਂ ਬੰਦਾ ਠੀਕ ਰਹਿੰਦਾ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਬੰਦੇ ਕਹਿੰਦੇ ਨੇ ਸਾਡਾ ਭਾਰ ਨਹੀਂ ਘਟਦਾ, ਮੈਂ ਕਹਿੰਦਾ ਯਾਰ ਕੁਛ ਕਰਨ ਦੀ ਲੋੜ ਨਹੀਂ। ਜਿਹੜਾ ਬੰਦਾ ਪੰਜ ਕਿਲੋਮੀਟਰ ਤੜਕੇ ਦੇ ਪੰਜ ਕਿਲੋਮੀਟਰ ਆਥਣ ਨੂੰ ਸੈਰ ਕਰਦਾ, ਕਰਨੀ ਪਰ ਸਪੀਡ ਨਾਲ ਐਨ ਪੂਰੇ ਐਂ ਹੱਥ ਮਾਰ ਮਾਰ ਕੇ, ਇਹ ਨਹੀਂ ਵੀ ਆਪਾਂ ਨਾਰਮਲ ਜਿਹੇ ਜਿਵੇਂ ਬਿਮਾਰਾਂ ਜਿਹੇ ਵਾਂਗੂ ਉਵੇਂ ਨਹੀਂ, ਪੂਰੀ ਫੁਰਤੀ ਨਾਲ। ਤਾਂ ਇੱਕ ਸੌ ਦਸ ਪਰਸੈਂਟ ਗਰੰਟੀ ਆ ਵੀ ਤੁਸੀਂ ਦੋ ਮਹੀਨੇ ਬਾਅਦ ਆਪਦਾ ਭਾਰ ਜੋਗ ਲਿਓ, ਜੇ ਲਗਾਤਾਰ ਰੂਟੀਨ 'ਚ ਤੁਸੀਂ ਅੱਠ ਦਸ ਕਿਲੋਮੀਟਰ ਸੈਰ ਕਰਦੇ ਹੋ। ਘੱਟੋ ਘੱਟ ਦਸ ਨਹੀਂ ਕਰ ਸਕਦੇ, ਛੇ ਸੱਤ ਤਾਂ ਕਰੋ ਨਾ। ਓਏ ਆਹ ਤਾਂ ਯਾਰ ਜਗਾੜ ਵਧੀਆ ਤੇ ਮੋਟਾ, ਇਹ ਕਿੱਥੇ ਪਾੜ ਜੂ ਸਾਹਿਬ, ਯਾਰ ਮੋਟਾ ਇਹ। ਆਪਾਂ ਕੁੱਪ ਨਾਲੋਂ ਐਤਕੀ ਆਹ ਲਿਆਉਂਦੇ ਆ, ਇਹ 'ਚ ਤੂੜੀ ਪਾ ਲੈਂਦੇ ਆ।
ਹੂੰ।
ਆਹ ਦੇਖ ਲੈ, ਇਹਦੇ ਵਿੱਚ ਘੱਟੋ ਘੱਟ ਪੱਚੀ ਤੀਹ ਕੁਇੰਟਲ ਤੂੜੀ ਪਾਈ ਹੋਈ ਆ।
ਹਾਂਜੀ।
ਕੇਰਾਂ ਨਾ ਉੱਥੇ ਆਪਣੇ ਮੁਹੱਲੇ 'ਚ ਭਾਈ ਕੁੱਤੇ ਬਹੁਤ ਹੋ ਗਏ। ਮੇਰੇ ਕੋਲ ਬੰਦੇ ਆ ਗਏ, ਕਹਿੰਦੇ ਯਾਰ ਵਿੱਕੀ ਕੁੱਤੇ ਬਹੁਤ ਹੋ ਗਏ ਯਾਰ, ਬਾਹਲੇ ਹੋ ਗਏ, ਜ਼ਿਆਦਾ ਖਾਸੀ ਹੋ ਗਏ ਸਾਡੇ ਸਤਾਰਾਂ ਅਠਾਰਾਂ, ਵੀ ਇਹਨਾਂ ਨੂੰ ਇੱਧਰ ਕਿਤੇ ਛੱਡ ਆਈਏ। ਇੱਕ ਉਹ ਗੱਡੀ ਹੁੰਦੀ ਜਿਹੜੀ ਪਿੱਛੋਂ ਖਾਲੀ ਹੁੰਦੀ ਆ, ਟਾਟਾ ਮੋਬਾਈਲ ਜੀ ਮਹਿੰਦਰਾ ਜਿਹੜੀ, ਉਹ ਭੈਣ ਚੋ ਮੈਂ ਭਾਈ ਚੌਦਾਂ ਪੰਦਰਾਂ ਕੁੱਤੇ ਸਿੱਟ ਲਏ ਵਿੱਚ ਉਹਦੇ ਮਗਰ। ਉਹ ਪਰੇ ਮੈਂ ਛੱਡਿਆ ਉਹਨਾਂ ਨੂੰ ਬਦੀਨਪੁਰ ਦੇ ਪੁਲ ਤੋਂ ਗਾਹਾਂ। ਮੈਂ ਬਾਅਦ ਚ ਪਹੁੰਚਿਆ ਘਰੇ, ਸਾਲੇ ਮੇਰੇ ਤੋਂ ਪਹਿਲਾਂ ਉੱਥੇ ਫਿਰਨ। ਦੇ ਲੈ ਇੰਨੀ ਕੁੱਤਿਆਂ ਨੂੰ ਮਤਲਬ ਸੁੰਘਣ ਸ਼ਕਤੀ ਉਨੀ ਹੁੰਦੀ, ਜਿਹੜੇ ਰਾਹ ਤੋਂ ਕੁੱਤਾ ਕੇਰਾਂ ਲੰਘ ਗਿਆ, ਠੀਕ ਆ, ਉਹਨੇ ਸੁੰਘ ਸੁੰਘ ਕੇ ਉੱਥੇ ਹੀ ਵਾਪਸ ਆ ਜਾਣਾ। ਨਾਲੇ ਗੱਡੀ 'ਚ ਬੈਠੇ ਸੀ ਦੇਖ ਲਾ, ਤਾਂ ਵੀ ਹਿਸਾਬ ਲਾ ਲਾ ਕਿੰਨੀ ਸਮੈਲ ਦਾ ਇਹਨਾਂ ਨੂੰ ਪਤਾ ਹੁੰਦਾ।
ਉਦਣ ਜਾਏਗੀ ਉਹ ਉੱਥੇ ਸੀ ਜਿੱਥੇ ਕਾਲਾ ਜਿਹਾ ਕੁੱਤਾ ਫਿਰਦਾ।
ਉਹ ਉਰੇ ਕੁੱਤੇ ਕਿੰਨੇ ਨੇ, ਉਹ ਉਰੇ ਬਹੁਤ ਕੁੱਤੇ ਨੇ ਉਹਦੇ ਸਾਹਿਬ ਦੇ। ਉਹ ਦੇ ਨਵਾਬ ਨੂੰ ਕਿੰਨੇ ਕੁੱਤਿਆਂ ਨੇ ਘੇਰਾ ਪਾ ਲਿਆ। ਇੱਥੇ ਕੁੱਤੇ ਬਹੁਤ ਨੇ ਸਾਲੇ, ਤਿੰਨ
ਤਿੰਨ ਹੋਰ
ਉਹ ਤਾਂ ਉਹੀ ਨੇ ਨਾ, ਉਹ ਲੱਗ ਨੇ ਉਹਦੇ ਤਿੰਨ ਸੋਲਾਂ, ਇੰਨੀ ਕੁ ਜਗ੍ਹਾ 'ਚ ਸੋਲਾਂ ਕੁੱਤੇ ਨੇ।
ਨਾ ਅਲੱਗ।
ਆ ਜਿਹੜੇ ਕੱਟੇ ਕੁੱਟੇ ਸਿੱਟ ਜਾਂਦੇ ਨੇ ਇੱਥੇ, ਕੱਟੇ ਕੁੱਟੇ ਆ ਉਹੀ ਕੱਟੇ ਕੁੱਟੇ ਖਾਂਦੇ ਨੇ ਇਹ। ਉਹ ਇਧਰ ਆ ਜਾ, ਗੰਦਾ ਹੋ ਜਾਏਗਾ।
ਵੀ ਦੋ ਇੰਚ ਜਾਣਾ ਸੀ। ਕੋਈ ਵੀ ਯਾਰ ਜਾਨਵਰ ਆ ਸਾਹਿਬ, ਜੇ ਤੋਰਾ ਫੇਰਾ ਉਹਦਾ ਤਾਂ ਕੱਦ ਕਾਠ ਕਰਦਾ, ਭਾਵੇਂ ਬੰਦਾ ਵੀ ਆ। ਜਿਹੜੇ ਜਵਾਕ ਹੁਣ ਮੰਨ ਲਾ ਕੋਈ ਵਾਲੀਬਾਲ ਖੇਡਦੇ, ਕੋਈ ਵੀ ਗੇਮ ਖੇਡਦੇ ਨੇ, ਉਹਨਾਂ ਦੀ ਹਾਈਟ ਵੱਧਦੀ ਓ ਵੱਧਦੀ ਆ, ਕੁਦਰਤੀ ਗੱਲ ਆ। ਕਈ ਇਹੋ ਜਿਹੇ ਵੀ ਦੇਖੇ ਨੇ ਮੈਂ ਜਿਨ੍ਹਾਂ ਦੇ ਮਾਂ ਪਿਓ ਜਮਾਂ ਹੀ ਮਤਲਬ ਮਧਰੇ ਹੁੰਦੇ ਨੇ, ਉਹਨਾਂ ਦੇ ਜਵਾਕ ਵੀ ਛੇ ਛੇ ਫੁੱਟ ਹਾਈਟ ਕਰ ਜਾਂਦੇ ਨੇ ਜਿਹੜੇ ਗੇਮ ਗੂਮ ਕਰਦੇ ਨੇ। ਭਾਵੇਂ ਜਾਨਵਰ ਆ, ਹਰੇਕ ਹਿਲ- ਮਤਲਬ ਸਰੀਰ ਦੀ ਐਕਸਰਸਾਈਜ਼ ਨਾਲ ਹੀ ਆ ਸਾਰਾ ਕੁਝ। ਗਰਮੀਆਂ ਦੇ ਵਿੱਚ ਇਹਨੂੰ ਬੇਸਣ ਤੇ ਸ਼ੱਕਰ ਪਾ ਕੇ ਪਿਲਾਈ ਦੀ ਆ।